ਇੱਕ ਤੁਹਾਡੇ ਨਾਲ ਇਤਿਹਾਸ ਚੋਂ ਵਾਰਤਾ ਸਾਂਝੀ ਕਰਦਾ। ਗੁਰੂ ਨਾਨਕ ਦੇਵ ਮਹਾਰਾਜ ਨਾ ਵਿਹੜੇ ਦੇ ਵਿੱਚ ਆਪਣੇ ਘਰ, ਹਾਲੇ ਸ਼ਾਦੀ ਨਹੀਂ ਹੋਈ ਸੀ ਮਹਾਰਾਜ ਦੀ ਉਸ ਸਮੇਂ, ਮਹਾਰਾਜ ਆਪਣੇ ਵਿਹੜੇ ਦੇ ਵਿੱਚ ਪਏ ਆ ਤੇ ਉੱਪਰ ਚਾਦਰ ਲਈ ਹੋਈ ਆ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਤੁਲਸਾਂ ਦਾਸੀ ਗੁਰੂ ਸਾਹਿਬ ਜੀ ਦੇ ਘਰ ਦੇ ਵਿੱਚ ਰਸੋਈ ਦਾ ਕੰਮ ਕਰਦੀ ਸੀ, ਆਪਾਂ ਮਤਲਬ ਸੇਵਾਦਾਰਨੀ ਸੀ ਗੁਰੂ ਨਾਨਕ ਜੀ ਦੇ ਘਰ ਦੇ ਵਿੱਚ ਤੁਲਸਾਂ। ਇਹ ਕਹਿੰਦੇ ਜਦੋਂ ਇੱਕ ਦਿਨ ਜਦੋਂ ਮਹਾਰਾਜ ਚਾਦਰ ਲਈ ਵਿਹੜੇ ਦੇ ਵਿੱਚ ਪਏ ਆ ਨਾ ਉੱਪਰ ਮੰਜੇ ਤੇ, ਤੇ ਮਹਾਰਾਜ ਜੀ ਦੀ ਮਾਤਾ, ਮਾਤਾ ਤ੍ਰਿਪਤਾ ਜੀ ਤੁਲਸਾਂ ਨੂੰ ਕਹਿੰਦੀ, ਤੁਲਸਾਂ ਜਾ ਮੇਰੇ ਪੁੱਤਰ ਨਾਨਕ ਨੂੰ ਉਠਾ ਤੇ ਰੋਟੀ ਪਾਣੀ ਪ੍ਰਸ਼ਾਦਾ ਛਕ ਲੂਗਾ, ਜਾ ਜਾ ਕੇ ਉਠਾ ਦੇ। ਹੁਣ ਜਦੋਂ ਕਹਿੰਦੇ ਇਹ ਗੁਰੂ ਨਾਨਕ ਮਹਾਰਾਜ ਜੀ ਦੇ ਮੰਜੇ ਕੋਲ, ਪਲੰਘ ਕੋਲ ਜਾਂਦੀ ਹੈ ਨਾ, ਹੁਣ ਮਾਫ ਕਰਨਾ ਕਈ ਇੱਥੇ ਨਾ ਅਸੀਂ ਰੋਜ਼ ਵੇਖਦੇ ਹਾਂ ਕਮੈਂਟ ਕਰਨ ਵਾਲੇ ਲੋਕ ਬੜੇ ਹੁੰਦੇ ਆ ਵੀਡੀਓ ਤੇ। ਹੁਣ ਗੁਰੂ ਸਾਡਾ ਇੱਕ ਹੈ ਨਾ ਜੀ, ਇੱਕ ਹੈ। ਜੇ ਆਪਾਂ ਕਹਤਾ ਮੇਰਾ ਬਾਬਾ ਨਾਨਕ, ਬਹੁਤੇ ਕਮੈਂਟ ਕਰਨ ਵਾਲੇ ਪਤਾ ਕੀ ਕਹਿੰਦੇ ਆ, ਬਾਬਾ ਨਾਨਕ ਜੀ ਨੂੰ ਸਤਿਕਾਰ ਸਹਿਤ ਬੁਲਾਉਣਾ ਚਾਹੀਦਾ ਵੀ ਜਾਣੋ ਦੀ ਪਿਆਰ ਉਹਨਾਂ ਦੇ ਦਿਲ 'ਚ ਹੀ ਹੈ, ਦੂਜਿਆਂ ਦੇ ਦਿਲ 'ਚ ਗੁਰੂ ਨਾਨਕ ਲਈ ਪਿਆਰ ਨਹੀਂ ਹੈਗਾ। ਕਿਉਂਕਿ ਅੱਜ ਕੱਲ੍ਹ ਵਿਦਵਾਨ ਬਹੁਤ ਹੈ ਨਾ ਜੀ, ਆ ਸੋਸ਼ਲ ਮੀਡੀਆ ਤੇ ਹਰੇਕ ਵਿਦਵਾਨ ਹੈ। ਉਹ ਗੁਰਮੁਖੋ ਗੁਰੂ ਇੱਕ ਸੀ ਸਾਡਾ, ਉਹਨੂੰ ਜਿੰਨਾ ਦੇਸੀ ਰੂਪ 'ਚ ਬੁਲਾਵਾਂਗੇ ਨਾ, ਜਿੰਨਾ ਦੇਸੀ ਬੁਲਾਵਾਂਗੇ ਉਹਨੂੰ, ਉਹ ਉਨਾ ਹੀ ਵਧੀਆ ਬੋਲੂਗਾ। ਤੇ ਜਿੰਨਾ ਆਪਾਂ ਜਿਹੜਾ ਜੀ ਜੀ ਵੱਧ ਲਾਉਂਦਾ ਨਾ, ਜੀ ਜੀ ਵੱਧ ਲਾਉਣਾ, ਜਿੰਨਾ ਮਿੱਠਤ ਹੁੰਦੀ ਆ, ਜ਼ਿਆਦੇ ਜ਼ਬਾਨ ਦਾ ਮਿੱਠਾ ਅੰਦਰੋਂ ਕੌੜਾ ਹੁੰਦਾ। ਇਹ ਗੱਲ ਨੋਟ ਕਰਿਓ, ਜ਼ਬਾਨ ਦਾ ਮਿੱਠਾ ਬਹੁਤਾ ਹੋਵੇ ਅੰਦਰੋਂ ਜ਼ਹਿਰ ਦਾ ਭਰਿਆ ਹੁੰਦਾ ਗੁਰਮੁਖੋ। ਤੇ ਜਦੋਂ ਕਹਿੰਦੇ ਫਿਰ ਗੁਰੂ ਨਾਨਕ ਮਹਾਰਾਜ ਜੀ ਨੂੰ ਕੋਲ ਗਈ ਨਾ ਤੁਲਸਾਂ, ਤੇ ਮਹਾਰਾਜ ਜੀ ਦੇ ਕਹਿੰਦੇ ਸੱਜੇ ਚਰਨ ਤੋਂ, ਸੱਜੇ ਪੈਰ ਤੋਂ ਨਾ ਚਾਦਰ ਉੱਡ ਗਈ, ਕੋਲੇ ਪਹੁੰਚਣ ਤੱਕ ਪੈਰ ਨੰਗਾ ਹੋ ਗਿਆ। ਤੇ ਮਹਾਰਾਜ ਜੀ ਦੇ ਪੈਰ ਨੂੰ ਨਾ ਕਹਿੰਦੇ ਫੜ ਲਿਆ ਤੁਲਸਾਂ ਨੇ ਜੀ। ਤੇ ਜਦੋਂ ਫੜਿਆ ਨਾ ਸਤਿਗੁਰ ਦਾ ਚਰਨ ਆਪਣੇ ਮੱਥੇ ਨੂੰ, ਮਸਤਕ ਨੂੰ ਛੁਹਾਇਆ ਨਾ, ਤੇ ਇਤਿਹਾਸ ਕਹਿੰਦਾ, ਕਹਿੰਦੇ ਪੈਰ ਚੁੰਮਿਆ ਮੂੰਹ ਨਾਲ ਉਸ ਬੀਬੀ ਨੇ ਗੁਰੂ ਨਾਨਕ ਮਹਾਰਾਜ ਜੀ ਦਾ। ਬੜੇ ਸੋਹਣੇ ਚਰਨ ਸੀ ਸਤਿਗੁਰ ਦੇ। ਤੇ ਜਦੋਂ ਮੂੰਹ ਨਾਲ ਪੈਰ ਚੁੰਮਿਆ ਨਾ, ਕਹਿੰਦੇ ਗੁਰੂ ਮਹਾਰਾਜ ਦਾ ਚਰਨ ਚੁੰਮਿਆ, ਤੇ ਕਹਿੰਦੇ ਫਿਰ ਸਤਿਗੁਰ ਨੇ ਤਰਲੋਕੀ ਦਾ ਗਿਆਨ ਕਰਾਤਾ ਇੰਨੇ 'ਚ ਹੀ। ਰਿੱਧੀਆਂ ਸਿੱਧੀਆਂ ਆ ਗਈਆਂ ਨਾ, ਜਿਵੇਂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਆ, ਕਹਿੰਦੇ ਭਾਈ ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੈ ਸਦਾ ਵਸਾਏ। ਜਿਹੜਾ ਆਪਣੇ ਹਿਰਦੇ ਵਿੱਚ, ਆਪਣੇ ਮਨ ਵਿੱਚ ਪਰਮਾਤਮਾ ਦੀ ਬੰਦਗੀ ਰੱਖਦਾ ਨਾ ਜੀ, ਸਿਮਰਨ ਰੱਖਦਾ ਹੈ, ਉਹਨੂੰ ਕਹਿੰਦੇ ਨੌ ਨਿਧੀਆਂ ਤੇ ਸਿੱਧਾਂ, ਇਹ ਤਾਂ ਕੋਈ ਵੱਡੀ ਗੱਲ ਨਹੀਂ, ਇਹ ਤਾਂ ਅੱਗੇ ਪਿੱਛੇ ਦੌੜਨ ਲਾ ਦਿੰਦੇ ਆ ਸਤਿਗੁਰੂ। ਇਹ ਤਾਂ ਪਰਮਾਤਮਾ ਸਭ ਕਾਜੇ ਕਾਸੇ ਦਾ ਗਿਆਨ ਕਰਾ ਦਿੰਦਾ ਹੈ ਜੇ ਬੰਦਾ ਧਿਆਨ ਨਾਲ ਗੁਰੂ ਨਾਲ ਜੁੜਦਾ ਅੰਮ੍ਰਿਤ ਵੇਲੇ ਉੱਠ ਕੇ। ਹਾਂ, ਜੇ ਖਿਆਲ ਹੀ ਗੁਰਮੁਖੋ ਆਹ ਦੁਨੀਆਦਾਰੀ 'ਚ ਪਿਆ ਰਿਹਾ, ਚਿੰਤਾ ਹੀ ਇਹ, ਦੇਖੋ ਇੱਕ ਮੇਰੀ ਬੇਨਤੀ ਸੁਣਿਓ, ਆਪਾਂ ਚਿੰਤਾ ਕਰਦੇ ਹਾਂ, ਚਿੰਤਨ ਨਹੀਂ ਕਰਦੇ।
ਫਰਕ ਥੋੜਾ ਹੀ ਹੈ ਬੋਲਣ ਦੇ ਵਿੱਚ, ਚਿੰਤਾ ਤੇ ਚਿੰਤਨ ਦੋਨਾਂ 'ਚ ਥੋੜਾ ਹੀ ਫਰਕ ਆ ਬੋਲਣ 'ਚ। ਪਰ ਗੁਰਮੁਖੋ, ਚਿੰਤਨ ਰੱਬ ਦੀ ਬੰਦਗੀ ਸਿਮਰਨ ਭਜਨ ਹੈ, ਚਿੰਤਾ ਆ ਮਨ ਦਾ ਅੰਦਰ ਦਾ ਫਿਕਰ। ਹੁਣ ਹਰੇਕ ਬੰਦੇ ਨੂੰ ਅੱਜ ਚਿੰਤਾ ਤਾਂ ਹੈਗੀ ਆ ਆਪਾਂ ਸਾਰਿਆਂ ਨੂੰ, ਪਰ ਚਿੰਤਨ ਕਿਸੇ ਕੋਲੇ ਨਹੀਂ ਹੈਗਾ ਗੁਰੂ ਦਾ। ਇਸ ਕਰਕੇ ਚਿੰਤਨ ਕਰਨਾ, ਨਾ ਕਿ ਚਿੰਤਾ ਨਹੀਂ ਕਰਨੀ। ਬਾਬਾ ਕੀ ਕਹਿੰਦਾ ਗੁਰਬਾਣੀ 'ਚ? ਸਤਿਗੁਰੂ ਮਹਾਰਾਜ ਕਹਿੰਦੇ ਆ, ਨਾ ਕਰ ਚਿੰਤ ਚਿੰਤਾ ਹੈ ਸੋਏ, ਹਰ ਜੰਤੈ ਜਲ ਥਲ ਸਭ ਤੈ ਹੋਏ। ਉਹ ਤੂੰ ਕਾਹਦੀ ਚਿੰਤਾ ਕਰਦਾ ਭਾਈ? ਉਹ ਤਾਂ ਸਾਰੇ ਜੀਵ ਜੰਤੂਆਂ ਤੇ ਧਰਤੀ ਤੇ ਪਾਣੀ 'ਚ ਰਹਿਣ ਵਾਲਿਆਂ ਸਭਨਾਂ ਤੇ ਉਹਦੀ ਕਿਰਪਾ ਵਰਸ ਰਹੀ ਹੈ। ਚਿੰਤਾ ਤਾਂ ਉਹਨੂੰ ਹੈ ਸਾਰਿਆਂ ਦੀ, ਤੂੰ ਕਾਹਦੀ ਚਿੰਤਾ ਕਰਦਾ? ਤੇ ਇੱਕ ਮੇਰੀ ਬੇਨਤੀ ਸੁਣਿਓ, ਸਤਿਗੁਰ ਦੀ ਬੰਦਗੀ ਕਰਕੇ ਕਦੇ ਗੁਰੂ ਨਾਨਕ ਤੇ ਛੱਡ ਕੇ ਦੇਖਿਓ ਡੋਰਾਂ। ਕਦੇ ਬੰਦਗੀ ਵਾਲੇ ਬਣੋ ਪਹਿਲਾਂ, ਸਿਮਰਨ ਰੱਖੋ ਜ਼ਿੰਦਗੀ 'ਚ। ਹਾਂ, ਜਦੋਂ ਜੀਵਨ ਬੰਦਗੀ ਵਾਲਾ ਹੋ ਗਿਆ ਨਾ ਗੁਰਮੁਖੋ ਆਪਣਾ, ਫਿਰ ਬਾਬੇ ਨੂੰ ਇੱਕ ਬੇਨਤੀ ਕਰ ਦਿਓ, ਬਾਬਾ ਹੁਣ ਚਿੰਤਾ ਤੇਰੇ ਮੋਢਿਆਂ ਤੇ ਹੈ, ਮੈਂ ਤਾਂ ਤੇਰਾ ਚਿੰਤਨ ਹੀ ਕਰੂੰ ਕੱਲਾ। ਫਿਰ ਬਾਬਾ ਚਿੰਤਾ ਆਪੇ ਚੱਕ ਲੈਂਦਾ ਮਨੁੱਖ ਦੀ ਜੀ, ਪਰ ਕਹਿਣ ਵਾਲੇ ਤਾਂ ਹੋਈਏ ਨਾ। ਉਹ ਜਦੋਂ ਤੁਲਸਾ ਕਹਿੰਦੇ ਮਹਾਰਾਜ ਜੀ ਦੇ ਚਰਨ ਨੂੰ ਚੁੰਮਦੀ ਆ ਨਾ, ਉਹਨੂੰ ਤਰਲੋਕੀ ਦਾ ਗਿਆਨ ਹੋ ਗਿਆ, ਸਾਰਾ ਕੁਝ ਅਗਲਾ ਪਿਛਲਾ ਦਿਖਣਾ ਸ਼ੁਰੂ ਹੋ ਗਿਆ ਦਿਮਾਗ ਵਿੱਚ। ਤੇ ਬਾਬੇ ਨਾਨਕ ਦੇ ਦਰਸ਼ਨ ਪਤਾ ਕਿੱਥੇ ਖੜਿਆਂ ਦੇ ਕਰਦੀ ਆ ਫਿਰ ਉਹ? ਘਰੇ ਨਹੀਂ ਪਿਆ ਨੂੰ ਦੇਖਿਆ ਵੀ ਆਹ ਪਿਆ ਨਹੀਂ, ਬਾਬੇ ਦਾ ਅੰਤਰਾਤਮਾ ਦਰਸ਼ਨ ਪਤਾ ਕਿੱਥੇ ਹੁੰਦਾ? ਬਾਬਾ ਜੀ ਖੜੇ ਆ ਗੁਰਮੁਖੋ ਸੰਗਲਾ ਦੀਪ ਦੇ ਸਮੁੰਦਰ ਦੇ ਵਿੱਚ ਗਏ ਖੜੇ ਆ। ਉੱਥੋਂ ਦੇ ਰਾਜੇ ਦਾ ਬੇੜਾ ਡੁੱਬਦਾ ਸੀ। ਰਾਜਾ ਸੀ ਜਿਹੜਾ ਗੁਰੂ ਕਾ ਸਿੱਖ ਸੀ, ਗੁਰੂ ਨੂੰ ਬੜਾ ਪਿਆਰ ਕਰਦਾ ਸੀ। ਤੇ ਕਹਿੰਦੇ ਉਹ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰਦਾ ਹੁੰਦਾ ਸੀ ਆਪਣੇ ਘਰ ਬੈਠਾ। ਮੈਂ ਬੇਨਤੀ ਕੀਤੀ ਨਾ ਵੀ ਚਿੰਤਨ ਕਰੋ, ਚਿੰਤਾ ਨਾ ਕਰੋ। ਸੰਗਲਾ ਦੀਪ ਦਾ ਰਾਜਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਦਾ ਰੋਜ਼ ਚਿੰਤਨ ਕਰਦਾ ਸੀ ਅੰਮ੍ਰਿਤ ਵੇਲੇ ਉੱਠ ਕੇ। ਤੇ ਜਦੋਂ ਬੇੜਾ ਡੁੱਬਣ ਲੱਗਿਆ, ਬਾਬੇ ਦੇ ਚਰਨਾਂ ਦਾ ਧਿਆਨ ਧਰ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਅੱਜ ਬੇੜਾ ਬੰਨੇ ਤੂੰ ਹੀ ਲਾਏਗਾ, ਹੋਰ ਦੁਨੀਆ ਦੀ ਕੋਈ ਤਾਕਤ ਨਹੀਂ ਲਾਉਂਦੀ। ਤੇ ਬਾਬੇ ਨੇ ਜਾ ਕੇ ਕਹਿੰਦੇ ਮੋਢਾ ਦੇ ਲਿਆ ਜੀ ਫਿਰ ਬੇੜੇ ਨੂੰ। ਇਹ ਇਕੱਲੇ ਨੌਵੇਂ ਸਰੂਪ 'ਚ ਨਹੀਂ ਮੱਖਣ ਸ਼ਾਹ ਲਵਾਣੇ ਦੇ ਬੇੜੇ ਨੂੰ ਮੋਢਾ ਲਾਇਆ, ਇਹ ਤਾਂ ਪਹਿਲੇ ਸਰੂਪ 'ਚ ਗੁਰੂ ਨਾਨਕ ਜੀ ਦੇ ਸਰੂਪ 'ਚ ਹੀ ਗੁਰਮੁਖੋ ਸੰਗਲਾ ਦੀਪ ਦੇ ਰਾਜੇ ਦਾ ਬੇੜਾ ਤਾਰਤਾ ਸੀ ਬਾਬੇ ਨੇ। ਤੇ ਜਦੋਂ ਕਹਿੰਦੇ ਮੋਢਾ ਲਾਇਆ ਤੇ ਤੁਲਸਾ ਨੂੰ ਸਾਰਾ ਕੁਝ ਦਿਸ ਗਿਆ ਵੀ ਬਾਬਾ ਤਾਂ ਇੱਥੇ ਹੈ ਨਹੀਂ, ਉਹ ਤਾਂ ਪਾਣੀ 'ਚ ਖੜਾ, ਮੋਢਾ ਦੇਈ ਖੜਾ ਹੈ ਬੇੜੇ ਨੂੰ ਡੁੱਬਦੇ ਨੂੰ, ਟੇਢੇ ਹੁੰਦੇ ਬੇੜੇ ਨੂੰ ਇੱਕ ਪਾਸੋਂ ਮੋਢਾ ਲਾਇਆ। ਤੇ ਜਦੋਂ ਸਾਰਾ ਕੁਝ ਵਿਖ ਗਿਆ ਤੇ ਮਾਤਾ ਤ੍ਰਿਪਤਾ ਨੇ ਉਧਰੋਂ ਆਵਾਜ਼ ਮਾਰੀ, ਕਹਿੰਦੀ ਤੁਲਸਾ ਕੀ ਕਰਦੀ ਐ, ਨਾਨਕ ਜੀ ਨੂੰ ਉਠਾ, ਪ੍ਰਸ਼ਾਦਾ ਛਕ ਲੈਣਗੇ। ਉਹ ਅੱਗੋਂ ਹਜੇ ਬੋਲਣ ਹੀ ਲੱਗੀ ਸੀ, ਇੱਕੋ ਹੀ ਵਚਨ ਕੀਤਾ, ਕਹਿੰਦੀ ਬੇਬੇ ਨਾਨਕ ਜੀ ਇੱਥੇ ਹੈ ਨਹੀਂ, ਐਨੇ ਹੀ ਕਿਹਾ ਸੀ ਅਜੇ। ਤੇ ਮਹਾਰਾਜ ਨੇ ਸੋਚਿਆ, ਜਾਣੀ ਜਾਣ ਸਤਿਗੁਰੂ ਗੁਰੂ ਨਾਨਕ ਦੇਵ ਜੀ ਨੇ, ਵੀ ਇਹ ਭਾਂਡਾ ਛੋਟਾ ਸੀ ਤੇ ਛੋਲੇ ਦਾਣੇ ਪੈ ਗਏ ਵੱਧ ਇਹਦੇ 'ਚ, ਹੁਣ ਇਹ ਉਛਲੂਗਾ।
ਕਿਉਂ ਇਹੀ ਹੁੰਦਾ ਨਾ ਗੁਰਮੁਖੋ, ਜਦੋਂ ਭਾਂਡਾ ਛੋਟਾ ਹੋਵੇ, ਉਹਦੇ 'ਚ ਦਾਣੇ ਜ਼ਿਆਦੇ ਪੈ ਜਾਣ, ਭਰਗਲ ਜਾਵੇ, ਤੇ ਉਹ ਫਿਰ ਉੱਪਰ ਦੀ ਡੁੱਲਣਾ ਸ਼ੁਰੂ ਕਰ ਦਿੰਦਾ, ਭਾਂਡਾ ਛੋਟਾ ਹੋਵੇ ਜਦੋਂ। ਆ ਹੁਣ ਸਮੇਂ 'ਚ ਹੋਇਆ ਹੀ ਆ। ਕਈ ਗੁਰਮੁਖੋ, ਆ ਨਵੀਂ ਸਰਕਾਰ ਜਿਹੜੀ ਆਈ ਸੀ, ਆਪਾਂ ਸਾਰਿਆਂ ਨੇ ਬਣਾਈ ਰਲ ਮਿਲ ਕੇ। ਦੇਖੋ, ਮੈਂ ਵੀ ਉਹਦੇ 'ਚ ਹੱਕਦਾਰ ਹਾਂ, ਆਪਾਂ ਸਾਰੇ ਹੀ ਹੱਕਦਾਰ ਸੀ। ਆਪਾਂ ਆਸ ਉਮੀਦ ਰੱਖ ਕੇ ਬਣਾਈ ਸੀ ਨਾ, ਪਰ ਭਾਂਡੇ ਛੋਟੇ ਸੀ, ਭਰ ਜ਼ਿਆਦੇ ਗਏ, ਤੇ ਜ਼ਿਆਦੇ ਭਰਨ ਨਾਲ ਹੁਣ ਨੁਕਸਾਨ ਕਰ ਗਏ, ਉਹ ਬਾਹਰ ਡੁੱਲ ਗਏ। ਉਹ ਕਈ ਤਾਂ ਐਮਐਲਏ, ਇੱਕ ਮੈਨੂੰ ਕੱਲ੍ਹ ਫੋਨ ਆਇਆ, ਮੇਰੀ ਰਿਸ਼ਤੇਦਾਰੀ ਹੈ, ਉਹ ਮੈਨੂੰ ਫੋਨ ਕਰਕੇ ਕਹਿੰਦੇ ਸਾਡੇ ਐਮਐਲਏ ਨੇ ਤਾਂ ਕਹਿੰਦੇ ਬਰਨਾਲੇ ਕੋਠੀ ਲੈ ਲਈ, ਉਹਨੇ ਤਾਂ ਵਿਆਹ ਵੀ ਹੋਰ ਕਰਾ ਲਿਆ, ਆਪਦੇ ਜਵਾਕਾਂ ਨੂੰ ਛੱਡਤਾ, ਉਹ ਵਿਚਾਰੇ ਪਿੰਡ ਫਿਰਦੇ ਆ। ਹੁਣ ਭਰਗਲ ਹੀ ਗਿਆ ਫਿਰ, ਜਦੋਂ ਛੋਲੇ ਜ਼ਿਆਦੇ ਪੈ ਗਏ, ਜ਼ਿਆਦੇ ਭਾਂਡੇ 'ਚ ਦਾਣੇ ਪੈ ਗਏ, ਭਾਂਡਾ ਭਰਗਲ ਗਿਆ ਜੀ, ਭਾਂਡਾ ਉਛਲ ਗਿਆ, ਉਛਲ ਕੇ ਫਿਰ ਨੁਕਸਾਨ ਕਰਨ ਲੱਗ ਗਿਆ, ਉਹ ਆਪਦਿਆਂ ਦਾ ਹੀ ਨੁਕਸਾਨ ਕਰੀ ਜਾਂਦਾ ਫਿਰ। ਇਹੀ ਹੋਇਆ ਸਾਡੇ ਨਾਲ। ਇਹ ਭਾਵੇਂ ਕਈ ਵਾਰ ਗੁੱਸਾ ਕਰ ਜਾਂਦੇ ਆ ਗੱਲ ਦਾ, ਪਰ ਸੱਚ ਤਾਂ ਸੱਚ ਹੀ ਆ ਨਾ। ਜਦੋਂ ਕਹਿੰਦੇ ਫਿਰ ਬਾਬੇ ਨੇ ਦੇਖਿਆ ਵੀ ਇਹ ਤਾਂ ਹੁਣ ਭਾਂਡਾ ਸੀ ਛੋਟਾ ਤੇ ਉਛਲਣ ਲੱਗ ਗਈ, ਤੇ ਫਿਰ ਕੀ ਕੀਤਾ ਬਾਬੇ ਨੇ, ਬਚਨ ਕੀ ਕੀਤਾ? ਬਾਬਾ ਕਹਿੰਦੇ ਚਾਦਰ ਉੱਪਰੋਂ ਲਾਹ ਕੇ ਖੜਾ ਹੋ ਗਿਆ ਤੇ ਪਲੰਗ ਤੋਂ, ਕਹਿੰਦੇ ਤੁਲਸਾਂ ਦੇ ਸਿਰ ਤੇ ਹੱਥ ਰੱਖ ਲਿਆ ਬਾਬੇ ਨਾਨਕ ਨੇ। ਤੇ ਜਿੰਨਾ ਉਹਨੂੰ ਗਿਆਨ ਹੋਇਆ ਸੀ ਨਾ ਜੀ, ਜਿਹੜਾ ਗਿਆਨ ਹੋਇਆ ਸੀ, ਬਾਬਾ ਜੀ ਨੇ ਵਾਪਸ ਲੈ ਲਿਆ ਉਹਦਾ ਗਿਆਨ, ਰਿੱਧੀਆਂ ਸਿੱਧੀਆਂ ਵਾਲਾ ਵਾਪਸ ਲੈ ਕੇ ਤੇ ਬਚਨ ਕੀਤਾ, ਮਾਤਾ ਮੈਂ ਤਾਂ ਇੱਥੇ ਹੀ ਆ, ਇਹ ਝੱਲੀ ਨੂੰ ਪਤਾ ਹੀ ਨਹੀਂ ਲੱਗਿਆ ਵੀ ਮੈਂ ਹੈ ਜਾਂ ਨਾ ਹਾਂ। ਜਦੋਂ ਆਹ ਬਚਨ ਕੀਤਾ ਨਾ, ਝੱਲੀ ਸ਼ਬਦ ਵਰਤਿਆ ਬਾਬੇ ਨੇ, ਕਹਿੰਦੇ ਉਹਦਾ ਇੱਕ ਟਾਈਮ ਲਈ ਦਿਮਾਗ ਕੰਮ ਛੱਡ ਗਿਆ, ਪਾਗਲਾਂ ਵਾਂਗ ਕਰਨ ਲੱਗ ਪਈ। ਮਾਤਾ ਤ੍ਰਿਪਤਾ ਕੇ ਵੇਖ ਕੇ ਹੈਰਾਨ ਹੋ ਗਏ। ਮਾਤਾ ਜੀ ਕਹਿੰਦੇ, ਨਾਨਕ ਇਹਨੂੰ ਕੀ ਹੋਇਆ? ਕਹਿੰਦੇ, ਬੇਬੇ ਪਰਮੇਸ਼ਰ ਦੀਆਂ ਰਮਜ਼ਾਂ ਪਰਮੇਸ਼ਰ ਹੀ ਜਾਣਦਾ, ਮੈਨੂੰ ਨਹੀਂ ਪਤਾ, ਪਰ ਇਹ ਝੱਲੀ ਐਵੇਂ ਕਹਿੰਦੀ ਆ ਮੈਂ ਇੱਥੇ ਨਹੀਂ, ਮੈਂ ਤਾਂ ਸਾਹਮਣੇ ਤਾਂ ਪਿਆ ਸੀ, ਆਹ ਤੁਹਾਡੇ ਸਾਹਮਣੇ ਖੜਾ। ਤੇ ਫਿਰ ਜਦੋਂ ਕਹਿੰਦੇ ਕੁਛ ਮਹੀਨੇ ਨਾ ਗੁਰਮੁਖੋ ਉਹ ਇਦਾਂ ਹੀ ਰਹੀ, ਇਤਿਹਾਸ ਕਹਿੰਦਾ। ਇੱਕ ਦਿਨ ਫਿਰ ਸਾਰਾ ਪਰਿਵਾਰ ਬਾਬੇ ਕੋਲ ਆਇਆ, ਗੁਰੂ ਨਾਨਕ ਮਹਾਰਾਜ ਜੀ ਕੋਲ ਘਰ ਆਏ ਸਾਰੇ ਚੱਲ ਕੇ, ਉਹਦੇ ਮਾਂ-ਬਾਪ, ਉਹਦਾ ਸਾਰਾ ਪਰਿਵਾਰ ਤੁਲਸਾਂ ਦਾ। ਗੁਰੂ ਨਾਨਕ ਮਹਾਰਾਜ ਨੂੰ ਕਹਿੰਦੇ, ਸਤਿਗੁਰੂ ਤੁਹਾਡੇ ਬਚਨਾਂ ਨਾਲ ਹੀ ਕੁਝ ਹੋਇਆ, ਤੁਸੀਂ ਜਾਣਦੇ ਹੋ, ਸਾਨੂੰ ਨਹੀਂ ਪਤਾ ਇਸ ਗੱਲ ਦਾ, ਪਰ ਮਹਾਰਾਜ ਕਿਰਪਾ ਕਰੋ, ਇਹਨੂੰ ਠੀਕ ਕਰੋ ਤੁਸੀਂ। ਜਿਵੇਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਹਰੀਪੁਰ ਵਾਲੇ ਰਾਜੇ ਦੀ ਰਾਣੀ ਨੂੰ ਗੁਰਮੁਖੋ ਇੱਕ ਵਾਰੀ ਬਚਨ ਕੀਤਾ ਸੀ ਨਾ, ਹਰੀਪੁਰ ਵਾਲਾ ਰਾਜਾ ਆਪਦੀਆਂ ਰਾਣੀਆਂ ਲੈ ਕੇ ਗੁਰੂ ਸਾਹਿਬ ਜੀ ਕੋਲੇ ਆਇਆ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਉਹਦੀਆਂ 7 ਰਾਣੀਆਂ ਸੀ ਕਹਿੰਦੇ। ਜਦੋਂ ਲੈ ਕੇ ਆਇਆ, ਸਾਰੀਆਂ ਨਾਲੋਂ ਛੋਟੀ ਨੇ ਮਹਾਰਾਜ ਨੂੰ ਵੇਖ ਕੇ ਘੁੰਡ ਕੱਢ ਲਿਆ। ਇੱਥੇ ਮੇਰੀ ਬੇਨਤੀ ਸੁਣਿਓ, ਤੁਸੀਂ ਭੈਣਾਂ ਬੈਠੀਆਂ, ਨੌਜਵਾਨ ਮਾਤਾਵਾਂ ਬੈਠੀਆਂ, ਇਸ ਦਰਬਾਰ 'ਚ ਨਾ ਘੁੰਡ ਨਹੀਂ ਕੱਢੀਂਦਾ, ਇੱਕ ਸ਼ਿੰਗਾਰ ਲਾ ਕੇ ਨਹੀਂ ਆਈਂਦਾ। ਆ ਸੁਰਖੀ ਪਾਊਡਰ ਮੂੰਹ ਤੇ ਨਾ ਸ਼ਿੰਗਾਰ ਲਾ ਕੇ ਗੁਰੂ ਨਾਨਕ ਦੇ ਘਰ ਨਹੀਂ ਆਈਂਦਾ, ਸਾਦੇ ਆਈਦਾ ਹੁੰਦਾ, ਸਾਦੇ ਬਿਲਕੁਲ। ਮਤਲਬ ਜਿਹੋ ਜਿਹਾ ਆਪਾਂ ਲੀੜਾ ਵਸਤਰ ਕੱਪੜੇ ਪਾ ਸਕਦੇ ਆ ਨਾ, ਪਹਿਨ ਪੱਚਰ ਕੇ ਗੁਰੂ ਨਾਨਕ ਦੇ ਘਰ ਨਹੀਂ ਆਈਂਦਾ ਜੀ। ਇੱਥੇ ਤਾਂ ਜਿੰਨੇ ਨੀਵੇਂ ਹੋ ਕੇ ਆਵਾਂਗੇ ਨਾ, ਮਿੱਠਤ ਨੀਵੀਂ ਨਾਨਕਾ, ਬਾਬੇ ਨੇ ਐਵੇਂ ਨਹੀਂ ਕਿਹਾ। ਤੇ ਇੱਕ ਨਾਲ ਬਚਨ ਇਹ ਵੀ ਕੀਤਾ, ਸਿੰਮਲ ਰੁੱਖ ਸਰਾਇ ਰਾਤ ਦੀਰਘਤ ਮੁੱਚ। ਉੱਚਿਆਂ ਨੂੰ ਫਲ ਨਹੀਂ ਲੱਗਦੇ ਹੁੰਦੇ ਕਦੇ, ਬਾਬਾ ਕਹਿੰਦਾ। ਸਿੰਮਲ ਰੁੱਖ ਸਰਾਇ ਰਾ, ਇਹ ਵੀ ਗੁਰੂ ਨਾਨਕ ਮਹਾਰਾਜ ਦੇ ਵਚਨ ਹੀ ਹੈ। ਸਿੰਮਲ ਰੁੱਖ ਸਰਾਇ ਰਾਤ ਦੀਰਘਤ ਮੁੱਚ, ਓਏ ਜੇ ਆਵੇ ਆਸ ਕਰ ਗਏ ਨਿਰਾਸ਼ੇ ਕਿਤ। ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਇੱਥੇ ਤਾਂ ਮਿੱਠਤ ਤੇ ਨਿਮਰਤਾ ਨਾਲ ਆਉਣਾ ਜੀ, ਹਾਰ ਸ਼ਿੰਗਾਰ ਨਹੀਂ ਪਾਉਂਦਾ ਸਤਿਗੁਰ ਨੂੰ। ਤੇ ਜਦੋਂ ਕਹਿੰਦੇ ਫਿਰ ਉਹ ਹਰੀਪੁਰ ਵਾਲੇ ਰਾਜੇ ਦੀ ਰਾਣੀ ਆਈ ਸੀ ਨਾ, ਤੇ ਉਹਨੇ ਘੁੰਡ ਕੱਢ ਲਿਆ। ਗੁਰੂ ਅਮਰਦਾਸ ਮਹਾਰਾਜ ਜੀ ਵਡੇਰੀ ਉਮਰ ਦੇ ਸੀ, ਵੱਡੇ ਸੀ ਉਮਰ 'ਚ। ਤੇ ਜਦੋਂ ਦੇਖ ਕੇ ਘੁੰਡ ਕੱਢ ਲਿਆ, ਮਹਾਰਾਜ ਨੇ ਇੱਕੋ ਹੀ ਵਚਨ ਕੀਤਾ। ਸਤਿਗੁਰ ਕਹਿੰਦੇ ਇਹਨੂੰ ਝੱਲੀ ਨੂੰ ਗੁਰੂ ਦੇ ਦਰਬਾਰ 'ਚ ਆਉਣ ਦਾ ਕਿਸੇ ਨੇ ਦੱਸਿਆ ਨਹੀਂ ਭਾਈ ਮਰਜ਼ਾਦਾ ਵੀ ਕਿੱਦਾਂ ਆਈਂਦਾ। ਇਹ ਝੱਲੀ ਘੁੰਡ ਕੱਢੀ ਬੈਠੀ ਆ, ਪੱਲਾ ਕਰੀ ਜਾਂਦੀ ਆ। ਤੇ ਜਦੋਂ ਇੰਨਾ ਹੀ ਕਿਹਾ ਸੀ ਗੁਰਮੁਖ, ਉਹ ਪਾਗਲ ਹੋ ਗਈ ਸੀ ਮਹਾਰਾਜ ਦੇ ਇੰਨੇ ਵਚਨ ਨਾਲ ਹੀ। ਤੇ ਆਪ ਜੀ ਨੂੰ ਸਾਰਿਆਂ ਨੂੰ ਪਤਾ, ਉਹ ਫਿਰ ਬਾਅਦ ਦੇ ਵਿੱਚ ਬਾਬਾ ਸੱਚਣ ਸੱਚ ਜੀ ਨੇ ਜਦੋਂ ਜੰਗਲਾਂ 'ਚ ਲੱਕੜ ਚੁੱਕਣ ਜਾਂਦੇ ਸੀ, ਮਹਾਰਾਜ ਨੂੰ ਬੇਨਤੀ ਕੀਤੀ ਵੀ ਬਾਬਾ ਜੀ ਉਹ ਨਿਰਵਸਤਰ ਹੋਈ ਫਿਰਦੀ ਆ ਬੀਬੀ, ਤਨ ਤੇ ਕੱਪੜੇ ਵੀ ਨਹੀਂ ਰਹੇ, ਜਿਹੜੇ ਸੀ ਉਹ ਪਾਟ ਗਏ, ਹੁਣ ਜੰਗਲਾਂ 'ਚ ਫਿਰਦੀ ਆ, ਮਹਾਰਾਜ ਉਹਦਾ ਭਲਾ ਕਰੋ ਆਪ ਜੀ। ਫਿਰ ਸਤਿਗੁਰ ਨੇ ਆਪਣੇ ਸੱਜੇ ਚਰਨ ਦੀ ਜੁੱਤੀ ਲਾਹੀ ਸੀ, ਜੋੜਾ। ਮਹਾਰਾਜ ਕਹਿੰਦੇ ਜਾ ਸੱਚਣ ਸੱਚ, ਇਹ ਬੀਬੀ ਦੇ ਜਾ ਕੇ ਜੋੜਾ ਸਿਰ 'ਚ ਲਾ ਦੀਂ, ਠੀਕ ਹੋ ਜੂ, ਕਿਰਪਾ ਹੋ ਜੂ ਮਹਾਰਾਜ ਦੀ। ਉਦਾਂ ਹੀ ਹੋਇਆ ਜੀ। ਅੱਜ ਬੜੀਆਂ ਸੰਗਤਾਂ ਜਾਂਦੀਆਂ ਨਾ, ਸੈਦੇ ਵਾਲਾ ਨਗਰ ਹੈ ਬੋਹਾ ਦੇ ਨੇੜੇ, ਪੰਜਾਬ ਦੇ ਵਿੱਚ ਹੀ ਆ ਮਾਨਸਾ ਜ਼ਿਲ੍ਹੇ 'ਚ। ਉੱਥੇ ਗੁਰੂ ਸਾਹਿਬ ਜੀ ਦਾ ਉਹ ਚਰਨ ਛੋਹ ਪ੍ਰਾਪਤ ਜੋੜਾ ਹੈ। ਉਹ ਜੋੜਾ ਸਾਹਿਬ ਸੰਗਤ ਦੇ ਬੜੇ ਰੋਗ ਕੱਟਦਾ ਹੈ। ਆਪ ਜੀ ਦੇ ਨਗਰ ਤੋਂ ਵੀ ਬਹੁਤ ਸੰਗਤ ਜਾਂਦੀ ਹੈ। ਇਹ ਸਤਿਗੁਰ ਦੀ ਕਿਰਪਾ ਵਰਸੀ। ਇਸੇ ਤਰ੍ਹਾਂ ਫਿਰ ਜਦੋਂ ਮਹਾਰਾਜ ਨੇ ਇੰਨੇ ਹੀ ਬਚਨ ਕੀਤਾ ਸੀ, ਕਹਿੰਦੇ ਤੁਲਸਾਂ ਝੱਲੀ ਹੋ ਗਈ, ਇਹ ਝੱਲੀ ਕਮਲ ਮਾਰਦੀ ਪਈ ਆ, ਮੈਂ ਤਾਂ ਇੱਥੇ ਹੀ ਆ। ਫਿਰ ਜਦੋਂ ਸਾਰਾ ਪਰਿਵਾਰ ਆਇਆ, ਮਹਾਰਾਜ ਜੀ ਇਹਨੂੰ ਠੀਕ ਕਰੋ ਤੁਸੀਂ। ਸਤਿਗੁਰ ਨੇ ਫਿਰ ਸਿਰ ਤੇ ਹੱਥ ਰੱਖ ਕੇ ਕਿਹਾ, ਤੁਲਸਾਂ ਰੌਲਾ ਨਹੀਂ ਪਾਈਂਦਾ ਭਾਈ, ਜੇ ਗੁਰੂ ਦੀ ਕਿਰਪਾ ਹੋ ਜੇ। ਇੰਨਾ ਹੀ ਬਚਨ ਕਿਹਾ ਤੇ ਠੀਕ ਹੋ ਗਈ। ਮਹਾਰਾਜ ਦੇ ਚਰਨ ਫੜੇ, ਸਤਿਗੁਰ ਤੋਂ ਮਾਫੀਆਂ ਮੰਗੀਆਂ, ਮਹਾਰਾਜ ਮੈਂ ਕੀ ਕਰਾਂ, ਮੈਨੂੰ ਦਿਖ ਹੀ ਬੜਾ ਕੁਝ ਗਿਆ ਸੀ। ਸਤਿਗੁਰ ਕਹਿੰਦੇ ਜੇ ਤੂੰ ਸਾਂਭ ਜਾਂਦੀ ਨਾ ਕਿਤੇ ਬਰਕਤ ਪਰਮਾਤਮਾ ਦੀ, ਜੇ ਸਾਂਭ ਜਾਂਦੀ ਵਾਰੇ ਨਿਆਰੇ ਹੋ ਜਾਂਦੇ, ਤੇਰੇ ਤੋਂ ਸਾਂਭੀ ਨਹੀਂ ਗਈ।
ਆਹ ਗੁਰੂ ਦੀ ਕਿਰਪਾ ਹੁੰਦੀ ਆ। ਹੁੰਦੀ ਕਦੋਂ ਆ ਜੀ? ਬਾਬਾ ਜੀ ਕਹਿੰਦੇ ਧੰਨ ਮੂਰਤ ਚੱਸੇ ਪਲ ਘੜੀਐ। ਜਦੋਂ ਉੱਠ ਕੇ ਪਰਮਾਤਮਾ ਨੂੰ ਆਪਾਂ ਥੋੜੇ ਸਮੇਂ ਲਈ ਵੀ ਯਾਦ ਕਰਨ ਲੱਗ ਗਏ ਨਾ, ਤੇ ਉਹਦੀ ਝਲਕ ਦਿਖਣ ਲੱਗ ਗਈ ਮਾੜੀ ਮੋਟੀ, ਫਿਰ ਤਾਂ ਬਾਬਾ ਜੀ ਅੱਗੇ ਕਹਿੰਦੇ ਆ ਧੰਨ ਓਏ, ਧੰਨ ਸੋ ਓਏ ਸੰਜੋਗਾ ਜੀਓ। ਜਿਹੜਾ ਉਹ ਵੇਲਾ ਨਾ ਫਿਰ ਉਹ ਧੰਨ ਹੈ ਗੁਰਮੁਖੋ, ਜਦੋਂ ਗੁਰੂ ਦੇ ਤੇ ਸਿੱਖ ਦੇ ਸੰਜੋਗ ਭਾਵ ਜੋੜ ਮੇਲ ਹੋ ਜੇ, ਸੁਰ ਹੋ ਜੇ ਦੋਨਾਂ ਦੇ ਵਿੱਚ। ਇੰਨੀਆਂ ਬੇਨਤੀਆਂ ਆਪ ਸੰਗਤ ਨਾਲ ਸਾਂਝੀਆਂ ਕੀਤੀਆਂ। ਬੋਲਦਿਆਂ ਤੋਂ ਗੁਰਮੁਖੋ ਬੜੀਆਂ ਤਰੁੱਟੀਆਂ ਹੋ ਜਾਂਦੀਆਂ। ਆਪ ਸੰਗਤ ਮੇਰੇ ਨਾਲੋਂ ਬੜੇ ਸਿਆਣੇ ਹੋ ਸਾਰੇ, ਹੋਈਆਂ ਭੁੱਲਾਂ ਦੀ ਸੰਗਤ ਮਾਫੀ ਬਖਸ਼ਿਓ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਡੇ ਦਰ ਦੀ ਸੇਵਾ ਕੀਤੀ ਹੈ ਜੀ। ਸੇਵਾ ਕਰਦਿਆਂ ਤੋਂ ਹੋਈਆਂ ਭੁੱਲਾਂ ਸਤਿਗੁਰੂ ਜੀ ਮਾਫ ਕਰ ਦੇਣੀਆਂ। ਅਗਾਂਹ ਤੋਂ ਆਪ ਜੀ ਸੁਮੱਤ ਬਖਸ਼ਿਓ ਸਤਿਗੁਰੂ ਜੀ। ਸਾਰੀ ਸੰਗਤ ਬੁਲਾਓ ਫਤਿਹ ਭਾਈ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।